ਬਿੱਗ ਬੌਸ ਸਤਾਰਾਂ ਦਾ ਗ੍ਰੈਂਡ ਫਿਨਾਲੇ ਬੀਤੀ ਰਾਤ ਸਮਾਪਤ ਹੋ ਗਿਆ ਹੈ। ਸਟੈਂਡ ਅਪ ਕਾਮੇਡੀਅਨ ਮੁਨੱਵਰ ਫਾਰੂਕੀ ਨੇ ਜੇਤੂ ਦਾ ਖਿਤਾਬ ਜਿੱਤਿਆ ਤੇ ਨਾਲ ਹੀ ਆਪਣੇ ਹੱਥ ਵਿੱਚ ਚਮਕਦੀ ਟਰਾਫੀ ਚੁੱਕੀ। ਮੁਨੱਵਰ ਜੋ ਵਿਜੇਤਾ ਬਣਿਆ, ਉਸਨੇ ਇਨਾਮੀ ਰਾਸ਼ੀ ਵਜੋਂ ਪੰਜਾਹ ਲੱਖ ਰੁਪਏ ਪ੍ਰਾਪਤ ਕੀਤੇ ਤੇ ਨਾਲ ਹੀ ਉਸ ਨੂੰ ਇੱਕ ਨਵੀਂ ਕਾਰ ਵੀ ਦਿੱਤੀ ਗਈ। ਮੁਨੱਵਰ ਨੂੰ ਅਭਿਸ਼ੇਕ ਕੁਮਾਰ ਨੂੰ ਪਿੱਛੇ ਛੱਡ ਕੇ ਜੇਤੂ ਦਾ ਤਾਜ ਪਹਿਨਾਇਆ ਗਿਆ। ਡੋਗਰੀ ਨਿਵਾਸੀ ਮੁਨੱਵਰ ਫਾਰੂਕੀ ਤੇ ਉਹਨਾਂ ਦੇ ਪ੍ਰਸ਼ੰਸਕਾਂ ਲਈ ਜਸ਼ਨ ਦਾ ਮਾਹੌਲ ਹੈ। ਵਿਜੇਤਾ ਬਣਨ ਤੋਂ ਬਾਅਦ ਮੁਨੱਵਰ ਦਾ ਪਹਿਲਾ ਇੰਟਰਵਿਊ ਵੀ ਸਾਹਮਣੇ ਆਇਆ ਤੇ ਜਿਸ ਵਿੱਚ ਉਹ ਆਪਣੇ ਪ੍ਰਸ਼ੰਸਕਾਂ ਦਾ ਧੰਨਵਾਦ ਕਰਦੇ ਅਤੇ ਆਪਣੇ ਉਤਰਾਅ ਚੜ੍ਹਾਅ ਭਰੇ ਸਫ਼ਰ ਬਾਰੇ ਖੁੱਲ੍ਹ ਕੇ ਗੱਲ ਕਰਦੇ ਹੋਏ ਨਜ਼ਰ ਆ ਰਹੇ ਹਨ। munawarfaruqui ਨੇ ਬਿੱਗ ਬੌਸ ਸਤਾਰਾਂ ਦੀ ਟਰਾਫੀ ਨੂੰ ਚੁੱਕਣ ਦਾ ਤਜਰਬਾ ਸਾਂਝਾ ਕੀਤਾ ਤੇ ਕਿਹਾ, ਇਹ ਅਹਿਸਾਸ ਅਸਲ ਸੀ। ਜਿਸ ਤਰ੍ਹਾਂ ਮੇਰਾ ਸਫ਼ਰ ਰਿਹਾ ਏ, ਉਹ ਪਲ ਅਜਿਹਾ ਸੀ ਕਿ ਮੈਂ ਉਸ ਟਰਾਫੀ ਦੇ ਭਾਰ ਨੂੰ ਮਹਿਸੂਸ ਕਰ ਸਕਦਾ ਸੀ। ਇਸ ਟਰਾਫੀ ਦੀ ਮੈਨੂੰ ਬਹੁਤ ਕੀਮਤ ਚੁਕਾਉਣੀ ਪਈ, ਪਰ ਇਹ ਇਸ ਦੇ ਲਾਇਕ ਹੈ। ਅਖੀਰ ਵਿੱਚ ਜੋ ਮਹੱਤਵਪੂਰਨ ਸੀ, ਉਹ ਸਿਰਫ ਟਰਾਫੀ ਨੂੰ ਘਰ ਲਿਜਾਣਾ ਨਹੀਂ, ਸਗੋਂ ਬਹੁਤ ਸਾਰੀਆਂ ਚੀਜ਼ਾਂ ਹਨ। ਟਰਾਫੀ ਆਪਣੀ ਮਾਂ ਨੂੰ ਸਮਰਪਿਤ ਕਰਦਿਆਂ ਮੁਨੱਵਰ ਨੇ ਖੂਬਸੂਰਤ ਕਵਿਤਾ ਵੀ ਸੁਣਾਈ। ਸ਼ੋਅ ਵਿੱਚ ਆਪਣੀ ਨਿੱਜੀ ਜ਼ਿੰਦਗੀ ਨੂੰ ਖਿੱਚੇ ਜਾਣ ਉੱਤੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਬਿੱਗ ਬੌਸ ਸਤਾਰਾਂ ਦੇ ਵਿਜੇਤਾ ਨੇ ਕਿਹਾ, ਮੇਰੀ ਜ਼ਿੰਦਗੀ ਵਿੱਚ ਨੂੰ ਇਸ ਹੱਦ ਤੱਕ ਸ਼ੋਅ ਦੇ ਵਿੱਚ ਖਿੱਚਿਆ ਜਾਣਾ ਠੀਕ ਨਹੀਂ ਸੀ, ਪਰ ਚੀਜ਼ਾਂ ਮੇਰੇ ਵੱਸ ਦੇ ਵਿੱਚ ਨਹੀਂ ਸਨ। ਇਹ ਅਜਿਹੀ ਸਥਿਤੀ ਸੀ ਜਿਸ ਦਾ ਮੈਂ ਸਾਹਮਣਾ ਨਹੀਂ ਕਰਨਾ ਚਾਹੁੰਦਾ ਸੀ, ਪਰ ਮੇਰੇ ਕੋਲ ਹੋਰ ਕੋਈ ਵਿਕਲਪ ਨਹੀਂ ਸੀ। ਮੈਂ ਜੋ ਕੀਤਾ ਉਸ ਉੱਤੇ ਮੈਨੂੰ ਮਾਣ ਨਹੀਂ ਹੈ, ਪਰ ਹੁਣ ਮੈਂ ਅੱਗੇ ਵਧਣਾ ਹੈ ਅਤੇ ਚੀਜ਼ਾਂ ਨੂੰ ਬਿਹਤਰ ਬਣਾਉਣਾ ਹੈ। ਮੈਨੂੰ ਖੁਸ਼ੀ ਹੈ ਕਿ ਮੁਨੱਵਰ ਇੱਥੋਂ ਇੱਕ ਚੰਗੇ ਵਿਅਕਤੀ ਦੇ ਰੂਪ ਦੇ ਵਿੱਚ ਘਰ ਜਾ ਰਿਹਾ ਹੈ। ਜਦੋਂ ਮੁਨੱਵਰ ਤੋਂ ਪੁੱਛਿਆ ਗਿਆ ਕਿ ਇਸ ਘਟਨਾ ਨੇ ਉਸ ਨੂੰ ਮਾਨਸਿਕ ਤੌਰ ਤੇ ਪ੍ਰਭਾਵਿਤ ਕੀਤਾ ਹੈ, ਤਾਂ ਮੁਨੱਵਰ ਨੇ ਖੁਲਾਸਾ ਕੀਤਾ, ਮਾਨਸਿਕ ਤੌਰ ਤੇ ਬਹੁਤ ਟੁੱਟ ਗਿਆ ਹਾਂ। ਕੋਈ ਵੀ ਇਹ ਦਿਨ ਅਜਿਹਾ ਨਹੀਂ ਜਦੋਂ ਮੈਂ ਕੰਬਲ ਦੇ ਹੇਠਾਂ ਜਾਂ ਬਾਥਰੂਮ ਦੇ ਵਿੱਚ ਨਾ ਰੋਇਆ ਹੋਵਾਂ। ਮੈਂ ਬਹੁਤ ਬੇਵਸ ਮਹਿਸੂਸ ਕਰ ਰਿਹਾ ਸੀ। ਇਹ ਮੈਨੂੰ ਮਾਨਸਿਕ ਤੌਰ ਤੇ ਪ੍ਰਭਾਵਿਤ ਕਰ ਰਿਹਾ ਸੀ, ਪਰ ਮੈਂ ਦ੍ਰਿੜ ਸੀ ਕਿ ਮੈਨੂੰ ਇਸ ਦਾ ਸਾਹਮਣਾ ਕਰਨਾ ਪਵੇਗਾ। ਮੁਨੱਵਰ ਘਰ ਵਾਪਸ ਜਾਣ ਲਈ ਬਹੁਤ ਉਤਸ਼ਾਹਿਤ ਸੀ, ਪਰ ਇਸ ਤੋਂ ਪਹਿਲਾਂ ਉਸਨੇ ਇਹ ਵੀ ਸਾਂਝਾ ਕੀਤਾ ਕਿ ਉਹ ਹੁਣ ਜ਼ਿੰਦਗੀ ਵਿੱਚ ਸੈਟਲ ਹੋਣ ਬਾਰੇ ਸੋਚ ਰਿਹਾ ਹੈ। ਬਿੱਗ ਬੌਸ ਸਤਾਰਾਂ ਦੇ ਜੇਤੂ ਨੇ ਕਿਹਾ ਕਿ ਸਭ ਤੋਂ ਪਹਿਲਾਂ ਮੈਨੂੰ ਆਪਣੇ ਆਪ ਨੂੰ ਸੈਟਲ ਕਰਨ ਦੀ ਲੋੜ ਹੈ। ਮੈਂ ਹੁਣ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਮੇਰੇ ਕੋਲ ਠੀਕ ਕਰਨ ਲਈ ਬਹੁਤ ਸਾਰੀਆਂ ਚੀਜ਼ਾਂ ਹਨ। Bureau report, Disha update news ਦੇ ਨਾਲ। ਬਿੱਗ ਬੌਸ ਸਤਾਰਾਂ ਦਾ ਗ੍ਰੈਂਡ ਫਿਨਾਲੇ ਬੀਤੀ ਰਾਤ ਸਮਾਪਤ ਹੋ ਗਿਆ ਹੈ। ਸਟੈਂਡ ਅਪ ਕਾਮੇਡੀਅਨ ਮੁਨੱਵਰ ਫਾਰੂਕੀ ਨੇ ਜੇਤੂ ਦਾ ਖਿਤਾਬ ਜਿੱਤਿਆ ਤੇ ਨਾਲ ਹੀ ਆਪਣੇ ਹੱਥ ਵਿੱਚ ਚਮਕਦੀ ਟਰਾਫੀ ਚੁੱਕੀ। ਮੁਨੱਵਰ ਜੋ ਵਿਜੇਤਾ ਬਣਿਆ, ਉਸਨੇ ਇਨਾਮੀ ਰਾਸ਼ੀ ਵਜੋਂ ਪੰਜਾਹ ਲੱਖ ਰੁਪਏ ਪ੍ਰਾਪਤ ਕੀਤੇ ਤੇ ਨਾਲ ਹੀ ਉਸ ਨੂੰ ਇੱਕ ਨਵੀਂ ਕਾਰ ਵੀ ਦਿੱਤੀ ਗਈ। ਮੁਨੱਵਰ ਨੂੰ ਅਭਿਸ਼ੇਕ ਕੁਮਾਰ ਨੂੰ ਪਿੱਛੇ ਛੱਡ ਕੇ ਜੇਤੂ ਦਾ ਤਾਜ ਪਹਿਨਾਇਆ ਗਿਆ। ਡੋਗਰੀ ਨਿਵਾਸੀ ਮੁਨੱਵਰ ਫਾਰੂਕੀ ਤੇ ਉਹਨਾਂ ਦੇ ਪ੍ਰਸ਼ੰਸਕਾਂ ਲਈ ਜਸ਼ਨ ਦਾ ਮਾਹੌਲ ਹੈ। ਵਿਜੇਤਾ ਬਣਨ ਤੋਂ ਬਾਅਦ ਮੁਨੱਵਰ ਦਾ ਪਹਿਲਾ ਇੰਟਰਵਿਊ ਵੀ ਸਾਹਮਣੇ ਆਇਆ ਤੇ ਜਿਸ ਵਿੱਚ ਉਹ ਆਪਣੇ ਪ੍ਰਸ਼ੰਸਕਾਂ ਦਾ ਧੰਨਵਾਦ ਕਰਦੇ ਅਤੇ ਆਪਣੇ ਉਤਰਾਅ ਚੜ੍ਹਾਅ ਭਰੇ ਸਫ਼ਰ ਬਾਰੇ ਖੁੱਲ੍ਹ ਕੇ ਗੱਲ ਕਰਦੇ ਹੋਏ ਨਜ਼ਰ ਆ ਰਹੇ ਹਨ। munawarfaruqui ਨੇ ਬਿੱਗ ਬੌਸ ਸਤਾਰਾਂ ਦੀ ਟਰਾਫੀ ਨੂੰ ਚੁੱਕਣ ਦਾ ਤਜਰਬਾ ਸਾਂਝਾ ਕੀਤਾ ਤੇ ਕਿਹਾ, ਇਹ ਅਹਿਸਾਸ ਅਸਲ ਸੀ। ਜਿਸ ਤਰ੍ਹਾਂ ਮੇਰਾ ਸਫ਼ਰ ਰਿਹਾ ਏ, ਉਹ ਪਲ ਅਜਿਹਾ ਸੀ ਕਿ ਮੈਂ ਉਸ ਟਰਾਫੀ ਦੇ ਭਾਰ ਨੂੰ ਮਹਿਸੂਸ ਕਰ ਸਕਦਾ ਸੀ। ਇਸ ਟਰਾਫੀ ਦੀ ਮੈਨੂੰ ਬਹੁਤ ਕੀਮਤ ਚੁਕਾਉਣੀ ਪਈ, ਪਰ ਇਹ ਇਸ ਦੇ ਲਾਇਕ ਹੈ। ਅਖੀਰ ਵਿੱਚ ਜੋ ਮਹੱਤਵਪੂਰਨ ਸੀ, ਉਹ ਸਿਰਫ ਟਰਾਫੀ ਨੂੰ ਘਰ ਲਿਜਾਣਾ ਨਹੀਂ, ਸਗੋਂ ਬਹੁਤ ਸਾਰੀਆਂ ਚੀਜ਼ਾਂ ਹਨ।
ਟਰਾਫੀ ਆਪਣੀ ਮਾਂ ਨੂੰ ਸਮਰਪਿਤ ਕਰਦਿਆਂ ਮੁਨੱਵਰ ਨੇ ਖੂਬਸੂਰਤ ਕਵਿਤਾ ਵੀ ਸੁਣਾਈ। ਸ਼ੋਅ ਵਿੱਚ ਆਪਣੀ ਨਿੱਜੀ ਜ਼ਿੰਦਗੀ ਨੂੰ ਖਿੱਚੇ ਜਾਣ ਉੱਤੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਬਿੱਗ ਬੌਸ ਸਤਾਰਾਂ ਦੇ ਵਿਜੇਤਾ ਨੇ ਕਿਹਾ, ਮੇਰੀ ਜ਼ਿੰਦਗੀ ਵਿੱਚ ਨੂੰ ਇਸ ਹੱਦ ਤੱਕ ਸ਼ੋਅ ਦੇ ਵਿੱਚ ਖਿੱਚਿਆ ਜਾਣਾ ਠੀਕ ਨਹੀਂ ਸੀ, ਪਰ ਚੀਜ਼ਾਂ ਮੇਰੇ ਵੱਸ ਦੇ ਵਿੱਚ ਨਹੀਂ ਸਨ। ਇਹ ਅਜਿਹੀ ਸਥਿਤੀ ਸੀ ਜਿਸ ਦਾ ਮੈਂ ਸਾਹਮਣਾ ਨਹੀਂ ਕਰਨਾ ਚਾਹੁੰਦਾ ਸੀ, ਪਰ ਮੇਰੇ ਕੋਲ ਹੋਰ ਕੋਈ ਵਿਕਲਪ ਨਹੀਂ ਸੀ। ਮੈਂ ਜੋ ਕੀਤਾ ਉਸ ਉੱਤੇ ਮੈਨੂੰ ਮਾਣ ਨਹੀਂ ਹੈ, ਪਰ ਹੁਣ ਮੈਂ ਅੱਗੇ ਵਧਣਾ ਹੈ ਅਤੇ ਚੀਜ਼ਾਂ ਨੂੰ ਬਿਹਤਰ ਬਣਾਉਣਾ ਹੈ। ਮੈਨੂੰ ਖੁਸ਼ੀ ਹੈ ਕਿ ਮੁਨੱਵਰ ਇੱਥੋਂ ਇੱਕ ਚੰਗੇ ਵਿਅਕਤੀ ਦੇ ਰੂਪ ਦੇ ਵਿੱਚ ਘਰ ਜਾ ਰਿਹਾ ਹੈ। ਜਦੋਂ ਮੁਨੱਵਰ ਤੋਂ ਪੁੱਛਿਆ ਗਿਆ ਕਿ ਇਸ ਘਟਨਾ ਨੇ ਉਸ ਨੂੰ ਮਾਨਸਿਕ ਤੌਰ ਤੇ ਪ੍ਰਭਾਵਿਤ ਕੀਤਾ ਹੈ, ਤਾਂ ਮੁਨੱਵਰ ਨੇ ਖੁਲਾਸਾ ਕੀਤਾ, ਮਾਨਸਿਕ ਤੌਰ ਤੇ ਬਹੁਤ ਟੁੱਟ ਗਿਆ ਹਾਂ। ਕੋਈ ਵੀ ਇਹ ਦਿਨ ਅਜਿਹਾ ਨਹੀਂ ਜਦੋਂ ਮੈਂ ਕੰਬਲ ਦੇ ਹੇਠਾਂ ਜਾਂ ਬਾਥਰੂਮ ਦੇ ਵਿੱਚ ਨਾ ਰੋਇਆ ਹੋਵਾਂ। ਮੈਂ ਬਹੁਤ ਬੇਵਸ ਮਹਿਸੂਸ ਕਰ ਰਿਹਾ ਸੀ। ਇਹ ਮੈਨੂੰ ਮਾਨਸਿਕ ਤੌਰ ਤੇ ਪ੍ਰਭਾਵਿਤ ਕਰ ਰਿਹਾ ਸੀ, ਪਰ ਮੈਂ ਦ੍ਰਿੜ ਸੀ ਕਿ ਮੈਨੂੰ ਇਸ ਦਾ ਸਾਹਮਣਾ ਕਰਨਾ ਪਵੇਗਾ। ਮੁਨੱਵਰ ਘਰ ਵਾਪਸ ਜਾਣ ਲਈ ਬਹੁਤ ਉਤਸ਼ਾਹਿਤ ਸੀ, ਪਰ ਇਸ ਤੋਂ ਪਹਿਲਾਂ ਉਸਨੇ ਇਹ ਵੀ ਸਾਂਝਾ ਕੀਤਾ ਕਿ ਉਹ ਹੁਣ ਜ਼ਿੰਦਗੀ ਵਿੱਚ ਸੈਟਲ ਹੋਣ ਬਾਰੇ ਸੋਚ ਰਿਹਾ ਹੈ। ਬਿੱਗ ਬੌਸ ਸਤਾਰਾਂ ਦੇ ਜੇਤੂ ਨੇ ਕਿਹਾ ਕਿ ਸਭ ਤੋਂ ਪਹਿਲਾਂ ਮੈਨੂੰ ਆਪਣੇ ਆਪ ਨੂੰ ਸੈਟਲ ਕਰਨ ਦੀ ਲੋੜ ਹੈ। ਮੈਂ ਹੁਣ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਮੇਰੇ ਕੋਲ ਠੀਕ ਕਰਨ ਲਈ ਬਹੁਤ ਸਾਰੀਆਂ ਚੀਜ਼ਾਂ ਹਨ। Bureau report, Disha update news ਦੇ ਨਾਲ ਧੰਨਵਾਦ।